ਇਤਿਹਾਸ ਦੇ ਵਿੱਚ ਪੋਹ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਹੈ ਤੇ ਹੁਣ ਉਹੀ ਪੋਹ ਦਾ ਮਹੀਨਾ ਚੱਲ ਰਿਹਾ ਹੈ। ਅੱਜ ਤੁਹਾਨੂੰ ਜੰਗਲ ਮਾਛੀਵਾੜੇ ਦਾ, ਉਸੇ ਜੰਗਲ ਦੇ ਵਿੱਚ ਸੁਸ਼ੋਭਿਤ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਅਤੇ ਉਹ ਇਤਿਹਾਸਕ ਖੂਹ ਜਿੱਥੇ ਦਸ਼ਮੇਸ਼ ਪਿਤਾ ਜੀ ਠਹਿਰੇ, ਜਲ ਛਕਿਆ ਅਤੇ ਇਸ਼ਨਾਨ ਕੀਤਾ, ਤੇ ਉਹ ਜੰਡ ਦਾ ਦਰਖਤ ਜਿਸ ਦਰਖਤ ਦੇ ਹੇਠਾਂ ਦਸ਼ਮੇਸ਼ ਪਿਤਾ ਜੀ ਨੇ ਮਿੱਟੀ ਦੀ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ। ਦਰਸ਼ਨ ਕਰਵਾ ਰਹੇ ਹਾਂ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਚਰਨ ਕਮਲ MachhiwaraSahib ਤੇ ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਠਹਿਰੇ ਸਨ ਅਤੇ ਇਹ ਉਹ ਜੰਡ ਸਾਹਿਬ ਹੈ ਜਿਸ ਜੰਡ ਦੇ ਦਰਖਤ ਦੇ ਹੇਠ ਦਸ਼ਮੇਸ਼ ਪਿਤਾ ਜੀ ਨੇ ਮਿੱਟੀ ਦੀ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕੀਤਾ ਤੇ ਨਜ਼ਦੀਕ ਹੀ ਉਹ ਇਤਿਹਾਸਕ ਖੂਹ ਹੈ ਜਿੱਥੋਂ ਗੁਰੂ ਜੀ ਨੇ ਜਲ ਛਕਿਆ ਅਤੇ ਸਵੇਰ ਦੇ ਸਮੇਂ ਇਸ਼ਨਾਨ ਕੀਤਾ। ਇਤਿਹਾਸ ਅਨੁਸਾਰ ਦਸ਼ਮੇਸ਼ ਪਿਤਾ ਜੀ ਚਮਕੌਰ ਦੀ ਗੜ੍ਹੀ ਦੇ ਜੰਗ ਤੋਂ ਬਾਅਦ ਇਸ ਜੰਗਲ ਦੇ ਵਿੱਚ ਆਏ ਅਤੇ ਇਸ ਪਵਿੱਤਰ ਖੂਹ, ਜਿਸ ਨੂੰ ਪੰਜਾਬੇ ਕਾ ਤੇ ਗੁਲਾਬੇ ਕਾ ਖੂਹ ਕਿਹਾ ਜਾਂਦਾ ਸੀ, ਤੋਂ ਦਸ਼ਮੇਸ਼ ਪਿਤਾ ਜੀ ਨੇ ਜਲ ਛਕਿਆ ਅਤੇ ਸਵੇਰ ਦੇ ਸਮੇਂ ਇਸ਼ਨਾਨ ਕੀਤਾ ਅਤੇ ਇੱਥੋਂ 70 ਗਜ ਦੀ ਦੂਰੀ ਤੇ ਇਸ ਜੰਡ ਦੇ ਦਰਖਤ ਦੇ ਹੇਠ ਮਿੱਟੀ ਦੀ ਟਿੰਡ ਦਾ ਸਿਰਹਾਣਾ ਲਾ ਕੇ ਦਸ਼ਮੇਸ਼ ਪਿਤਾ ਜੀ ਨੇ ਆਰਾਮ ਕੀਤਾ ਅਤੇ ਅਗਲੀ ਸਵੇਰ ਪੰਜਾਬਾ ਤੇ ਗੁਲਾਬਾ ਗੁਰੂ ਜੀ ਨੂੰ ਆਪਣੇ ਘਰ ਆਪਣੇ ਚੁਬਾਰੇ ਦੇ ਵਿੱਚ ਲੈ ਗਏ ਅਤੇ ਜਿਸ ਚੁਬਾਰੇ ਦੇ ਵਿੱਚ ਦਸ਼ਮੇਸ਼ ਪਿਤਾ ਜੀ ਠਹਿਰੇ ਸਨ ਉਸ ਜਗ੍ਹਾ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਸੁਸ਼ੋਭਿਤ ਹੈ। ਤੇ ਜਦ ਗੁਰੂ ਜੀ ਦੇ ਆਉਣ ਬਾਰੇ ਗਣੀ ਖਾਨ ਤੇ ਨਬੀ ਖਾਨ ਨੂੰ ਪਤਾ ਲੱਗਿਆ ਤਾਂ ਦੋਵੇਂ ਭਾਈ ਗੁਰੂ ਜੀ ਕੋਲ ਪਹੁੰਚੇ ਅਤੇ ਦਸ਼ਮੇਸ਼ ਪਿਤਾ ਜੀ ਨੂੰ ਆਪਣੇ ਘਰ, ਜਿਸ ਸਥਾਨ ਤੇ ਹੁਣ ਗੁਰਦੁਆਰਾ ਸ਼੍ਰੀ ਗਣੀ ਖਾਨ ਨਬੀ ਖਾਨ, ਲੈ ਕੇ ਗਏ ਅਤੇ ਬਹੁਤ ਸਤਿਕਾਰ ਸੇਵਾ ਭਾਵਨਾ ਦੇ ਨਾਲ ਦੋਨੇ ਭਰਾਵਾਂ ਨੇ ਗੁਰੂ ਜੀ ਦੀ ਸੇਵਾ ਕੀਤੀ। ਗੁਰਦੁਆਰਾ ਸ਼੍ਰੀ ਚਰਨ ਕਮਲ MachhiwaraSahib ਦੇ ਸੇਵਾਦਾਰ ਭਾਈ ਦਿਲਬਾਗ ਸਿੰਘ ਨੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਹੋਰ ਕੀ ਕੁਝ ਦੱਸਿਆ, ਉਹ ਤੁਸੀਂ ਵੀ ਸੁਣੋ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ ਤੇ ਮੈਂ ਉਰੇ ਕਾਰ ਸੇਵਾ ਨਾਲ ਸੇਵਾ ਕਰ ਰਿਹਾ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਦੀ ਲੜਾਈ ਤੋਂ ਬਾਅਦ ਉੱਥੋਂ ਚੱਲੇ, ਉੱਥੋਂ ਚੱਲ ਕੇ ਸ਼ਾਮ ਨੂੰ ਉਰੇ ਖੂਹ 'ਤੇ, ਪੰਜਾਬੇ ਤੇ ਗੁਲਾਬੇ ਦੇ ਖੂਹ 'ਤੇ ਆਏ। ਉੱਥੇ ਆ ਕੇ ਉਹਨਾਂ ਨੂੰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੂੰ ਕਹਿੰਦੇ ਵੀ ਤਾਰੀ ਸੇਧ ਨੂੰ ਤੁਸੀਂ ਆ ਜਾਣਾ, ਵੀ ਮੈਂ ਉੱਥੇ ਖੂਹ 'ਤੇ ਮਿਲੂੰਗਾ, ਖੂਹ ਸਾਹਿਬ 'ਤੇ ਤੁਹਾਨੂੰ ਮਿਲੂੰਗਾ। ਉਦੋਂ ਦੇ ਇਕੱਠੇ ਹੋਏ, ਇਕੱਠੇ ਹੋ ਕੇ ਫਿਰ ਉਹ ਜੰਡ ਸਾਹਿਬ ਥੱਲੇ ਗਏ, ਜੋ ਕਿ 70 ਗਜ ਦੀ ਦੂਰੀ 'ਤੇ ਆ। ਉੱਥੇ ਉਹਨਾਂ ਨੇ ਰਾਤ ਨੂੰ ਆਰਾਮ ਕੀਤਾ ਜੀ। ਆਰਾਮ ਕਰਨ ਤੋਂ ਬਾਅਦ ਸਵੇਰੇ ਉੱਠ ਕੇ ਇਸ਼ਨਾਨ ਕੀਤਾ, ਉਰੇ ਖੂਹ 'ਤੇ ਆ ਕੇ ਇਸ਼ਨਾਨ ਕੀਤਾ ਤੇ ਪੰਜ ਬਾਣੀਆਂ ਦਾ ਪਾਠ ਕੀਤਾ ਜੀ। ਜਦੋਂ ਪੰਜ ਬਾਣੀਆਂ ਦਾ ਪਾਠ ਕਰ ਰਹੇ ਸੀ ਤੇ ਖੂਹ ਵਾਲੇ ਪੰਜਾਬਾ ਤੇ ਗੁਲਾਬਾ ਤੇ ਉਹਨਾਂ ਦੇ ਘਰ ਵਾਲੀ ਆ ਗਏ ਤੇ ਉਹਨਾਂ ਦੇ ਘਰ ਵਾਲੀ ਨੇ ਕਿਹਾ, ਦੇਖੋ ਜੀ ਬਾਬਾ ਜੀ ਵੀ ਮਹਾਂਪੁਰਸ਼ ਬੈਠੇ ਨੇ ਆਪਣੇ ਖੂਹ 'ਤੇ ਜੀ। ਜਦੋਂ ਉਹਨਾਂ ਨੂੰ ਮਿਲੇ ਤੇ ਫਿਰ ਉਹਨਾਂ ਨੂੰ ਗੱਡੇ 'ਤੇ ਬਿਠਾਲ ਕੇ ਉਹ ਆਪਣੇ ਘਰ ਚੁਬਾਰਾ ਸਾਹਿਬ ਲੈ ਗਏ, ਜਿੱਥੇ ਕਿ ਅੱਜ ਕੱਲ੍ਹ ਵੀ ਮੱਠ ਸਾਹਿਬ ਪਿਆ। ਉੱਥੇ ਉਹਨਾਂ ਦਾ ਚੋਲਾ ਰੰਗਿਆ ਜੀ। ਮਾਤਾ ਹਰਦੇਈ ਨੇ ਚੋਲਾ ਰੱਖਿਆ ਹੋਇਆ ਸੀ ਉਹਨਾਂ ਨੂੰ ਦੇਣ ਵਾਸਤੇ, ਭੇਟ ਕਰਨ ਵਾਸਤੇ। ਫਿਰ ਉਹ ਚੋਲਾ ਰੰਗਿਆ ਜੀ, ਉੱਥੇ ਮੱਠ ਸਾਹਿਬ ਸਾਹਿਬ ਆ। ਉਦੋਂ ਬਾਅਦ ਫਿਰ ਭਾਈ ਗਣੀ ਖਾਂ ਨਵੀਂ ਖਾਂ ਘੋੜਿਆਂ ਦੇ ਵਪਾਰੀ ਹੁੰਦੇ ਸੀ ਜੀ, ਉਹ ਆਪਣੇ ਘਰ ਲੈ ਗਏ ਜੀ। ਉੱਥੇ 2 ਦਿਨ 2 ਰਾਤਾਂ ਰਹੇ, ਜੋ ਕਿ ਅੱਜ ਵੀ ਉਹਨਾਂ ਦੇ ਸਮਾਧਾਂ ਬਣੀਆਂ ਹੋਈਆਂ ਨੇ ਉੱਥੇ ਗਣੀ ਖਾਂ ਨਵੀਂ ਖਾਂ ਦੀ, ਤੇ ਹੁਕਮਨਾਮਾ ਉੱਥੇ ਲੱਗਿਆ ਜੀ। ਉੱਥੇ 2 ਦਿਨ 2 ਰਾਤਾਂ ਰਹੇ ਜੀ। ਫਿਰ ਉੱਥੋਂ ਉੱਚ ਦਾ ਪੀਰ ਬਣਾ ਕੇ ਜਦੋਂ ਲੈ ਕੇ ਗਏ, ਕਿਰਪਾਨ ਭੇਟ ਗੁਰਦੁਆਰਾ ਸਾਹਿਬ ਘੇਰਾ ਪੈ ਗਿਆ ਜੀ। ਜਦੋਂ ਜਰਨੈਲ ਨੇ ਘੇਰਾ ਪਾਇਆ, ਜਦੋਂ ਉਹਨਾਂ ਨੇ ਕਿਹਾ ਵੀ ਕੌਣ ਆ ਇਹ? ਉਹ ਕਹਿੰਦੇ ਵੀ ਸਾਡਾ ਉੱਚ ਦਾ ਪੀਰ ਆ, ਅਸੀਂ ਅੱਗੇ ਇਹਨੂੰ ਲੈ ਕੇ ਚੱਲੇ ਹਾਂ। ਉਹ ਕਹਿੰਦੇ ਵੀ ਜੇ ਤੁਹਾਡਾ ਉੱਚ ਦਾ ਪੀਰ ਆ ਤਾਂ ਗਊ ਦਾ ਮੀਟ ਛਕੇ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਤਾਂ ਰੋਜ਼ੇ ਰੱਖੇ ਹੋਏ ਨੇ, ਅਸੀਂ ਛਕ ਲਾਂਗੇ। ਤੇ ਉਹ ਫਿਰ ਉਦੋਂ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਬਾਬਾ ਜੀ ਬਚ ਗਏ, ਵੀ ਅਸੀਂ ਕੀ ਕਰਾਂਗੇ? ਉਹ ਕਹਿੰਦੇ ਵੀ ਇਹਨਾਂ 'ਚ ਸ਼੍ਰੀ ਸਾਹਿਬ ਫੇਰ ਲਿਓ ਵੀ ਛਕ ਲਓ। ਉਹਦੀ ਸ਼ਨਾਖਤ ਵਾਸਤੇ ਨੂਰਪੁਰ ਤੋਂ ਕਾਜੀ ਬੁਲਾਇਆ। ਜਦੋਂ ਕਾਜੀ ਬੁਲਾਇਆ, ਸ਼ਨਾਖਤ ਵਾਸਤੇ ਕਾਜੀ ਬੁਲਾਇਆ, ਤਾਂ ਉਹਨਾਂ ਕਾਜੀ ਕਹਿੰਦਾ ਵੀ ਇਹ ਤਾਂ ਪੀਰਾਂ ਦਾ ਪੀਰ ਆ, ਵੀ ਉੱਚ ਦਾ ਪੀਰ ਹੈ ਤਾਂ ਵੀ ਤੁਹਾਨੂੰ ਕੋਈ ਬਦਦੁਆ ਤਾਂ ਨਹੀਂ ਦੇਤੀ? ਉਹ ਕਹਿੰਦੇ ਨਹੀਂ ਜੀ। ਫਿਰ ਕਹਿੰਦੇ ਇਹਨੂੰ ਆਗਿਆ ਦਿਓ ਅੱਗੇ ਜਾਣ ਦੀ। ਜਿਹੜੀ ਜਰਨੈਲ ਨੇ ਮੋਹਰਾਂ ਸੁੱਖੀਆਂ ਸੀ 500 ਮੋਹਰਾਂ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰਤੀਆਂ। ਉਹਨਾਂ ਨੇ ਅੱਗੇ ਗਣੀ ਖਾਂ ਤੇ ਨਵੀਂ ਖਾਂ ਨੂੰ ਭੇਟ ਕਰਕੇ ਅੱਗੇ ਜਾਣ ਦੀ ਆਗਿਆ ਦੇ ਦਿੱਤੀ ਸੀ, ਜੋ ਕਿ ਕਟਾਣਾ ਸਾਹਿਬ ਤੱਕ ਉੱਚ ਦਾ ਪੀਰ ਬਣਾ ਕੇ ਭਾਈ ਗਣੀ ਖਾਂ ਨਵੀਂ ਖਾਂ ਦੋ ਸਾਹਿਬ ਲੈ ਕੇ ਗਏ ਸੀ ਜੀ। ਕਟਾਣਾ ਸਾਹਿਬ ਤੋਂ ਅੱਗੇ ਫਿਰ ਵਾਪਸ ਮੁੜਿਆ ਤੇ ਗਣੀ ਖਾਂ ਨਵੀਂ ਖਾਂ ਤੇ ਉਹ ਅੱਗੇ ਚਲੇ ਗਏ ਸੀ। ਇੱਥੇ ਇੱਕ ਸਭਾ ਮਨਾਈ ਜਾਂਦੀ ਹੈ ਜੀ, ਤੇ ਸੰਗਰਾਂਦ, ਮੱਸਿਆ, ਪੂਰਨਮਾਸੀ ਉਰੇ ਮਨਾਈ ਜਾਂਦੀ ਹੈ ਜੀ। ਸਭਾ ਜਦੋਂ ਸਾਹਿਬਜ਼ਾਦਿਆਂ ਤੋਂ ਬਾਅਦ ਜਦੋਂ ਜੰਗਲ 3 ਦਿਨ ਉਰੇ ਜੋੜ ਮੇਲਾ ਲੱਗਦਾ, ਪਹਿਲਾਂ ਚਮਕੌਰ ਸਾਹਿਬ ਲੱਗਦਾ, ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਫਿਰ ਉਰੇ 3 ਦਿਨ ਮੇਲਾ ਲੱਗਦਾ ਜੀ।